ਆ ਗਲ ਪਏ ਜੇ, ਆ ਪਏ ਜੇ, ਆ ਪਏ ਮੇਰੇ ਪਿਓ, ਆ ਪਏ ਜੇ, ਆ ਪਏ ਜੇ, ਆ ਪਏ ਮੇਰੇ ਗਲ, ਆ ਪਏ ਜੇ ਸਾਡੇ ਗਲ, ਆ ਪਏ ਜੇ। ਮੈਨੂੰ ਹੱਥ ਨਾ ਲਾ, ਮੈਂ ਤੇਰੇ ਗਲ ਨਹੀਂ ਪੈਂਦਾ। ਧੀ ਦਾ ਕਰਕੇ, ਕੁੜੀ ਕਰਕੇ ਨੂੰ ਹੱਥ ਨਹੀਂ ਲਾਉਂਦਾ ਮੈਂ।
ਵੀਡੀਓ ਬਣਾਉਂਦੇ ਆਪੇ ਘਰ ਆਣ ਕੇ ਗੱਲ ਪਏ।
ਮੈਂ ਬਣਾਈ ਵੀ ਆ ਵੇਲੋ, ਆ ਗਲ ਪਏ ਜੇ, ਆ ਗਲ ਪਏ ਜੇ, ਆ ਪਏ ਗਲ।
ਆਹ ਵੇਖੋ ਬੁਗੇ ਕੇ ਹਾਲ, ਉਹ ਚਵਲਾ ਚਵਲਾ ਬਣਾ ਸਾਰੀ ਓਏ।
ਆ ਪਏ ਗਲ।
ਡੱਕ ਸਕਦੇ ਉਹ ਵੇਖੋ ਇਧਰੋਂ, ਉਹ ਵੇਖੋ ਸਾਰੀ।
ਆ ਪਏ ਗਲ।
ਸਾਬਾ ਫੜਾ ਕੇ, ਆਹੋ ਸਾਬਾ ਫੜਾ ਕੇ ਭਾਬੀ ਉਹਨਾਂ ਮੇਰਾ।
ਪਾਣੀ ਪਿਆ ਲਿਆ ਕੇ ਪਾਣੀ।
ਕੋਨੀ ਵੱਢ ਲਈ।
ਬਾਡੀ ਭੈਣ ਜੈ ਜੈ। ਆ ਵੇਖੋ, ਆ ਮੇਰਾ ਦਰੀ ਸਾਹਿਬ ਜੇ, ਆ ਮੇਰਾ ਹਾਲ ਕੀਤਾ ਇਹ। ਆ ਵੇਖੋ, ਮੈਂ ਸਿਰ ਬਣਾਉਣ ਲੱਗਾ ਹੁਣ ਇਹਨਾਂ ਕੰਜਰਾਂ ਦੇ।
ਮੈਂ ਤੇ ਨਾਲ ਤੇਰੇ ਚੱਲਦੀ।